ਤੋ ਜਿਹੜਾ ਮਨੁੱਖ ਜਿਤਨੇ ਮਿਕਦਾਰ ਦੇ ਸਿਆਣਾ ਹੋਵੇਗਾ, ਉਤਨੇ ਮਿਕਦਾਰ ਦੇ ਬੇਚੈਨ ਹੋ ਜਾਏਗਾ। ਮੈਂ ਇੱਕ ਦਿਨ ਮਿਰਜ਼ਾ ਗਾਲਿਬ ਨੂੰ ਪੜ੍ਹ ਰਿਹਾ ਸੀ, ਉਹਦੀ ਇੱਕ ਪੰਕਤੀ, ਉਹ ਕਹਿੰਦਾ, ਬੇਚੈਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਕਹਿੰਦਾ ਜਗਤ ਦੀਆਂ ਸਾਰੀਆਂ ਬੇਚੈਨੀਆਂ ਪਰੇਸ਼ਾਨੀਆਂ ਇਕੱਠੀਆਂ ਕਰੋ, ਮੇਰੇ ਦਿਲ ਦੇ ਚ ਨੇ। ਤੂੰ ਇਤਨਾ ਬੇਚੈਨ ਕਿਉਂ ਹੈ, ਇਤਨਾ ਪਰੇਸ਼ਾਨ ਕਿਉਂ ਹੈ? ਸੋਚਦਾ ਹੈ, ਵਿਚਾਰਦਾ ਹੈ। ਤੇ ਜਿਹੜਾ ਜਿਤਨਾ ਵਿਚਾਰੇਗਾ ਉਹਨੂੰ ਜ਼ਿੰਦਗੀ ਉਤਨੀ ਫਿੱਕੀ ਪ੍ਰਤੀਤ ਹੋਵੇਗੀ। ਜਿਹੜਾ ਜਿਤਨਾ ਜ਼ਿਆਦਾ ਸੋਚੇਗਾ ਜੀਵਨ ਆਸਾਰ ਬਤੀਤ ਹੋਵੇਗਾ। ਜਗਤ ਕੁਛ ਵੀ ਨਹੀਂ, ਤੇ ਜਗਤ ਕੁਛ ਨਹੀਂ, ਇਹ ਜੀਵਨ ਕੁਛ ਨਹੀਂ, ਤਾਂ ਇਸ ਤੋਂ ਉੱਚ- ਉੱਚਾ ਉੱਠਣ ਦੀ ਕੋਸ਼ਿਸ਼ ਕਰੇਗਾ, ਇਸ ਤੋਂ ਅਗਾਂਹ ਜਾਣ ਦੀ ਕੋਸ਼ਿਸ਼ ਕਰੇਗਾ। ਯਕੀਨ ਜਾਣੋ, ਬੇਚੈਨ ਬੰਦਿਆਂ ਨੇ ਧਰਮ ਨੂੰ ਜਨਮ ਦਿੱਤਾ, ਔਰ ਇੰਜ ਕਹਿ ਲਈਏ ਬੇਚੈਨ ਬੰਦਿਆਂ ਨੇ ਰੱਬ ਨੂੰ ਜਨਮ ਦਿੱਤਾ। ਇੰਨੀ ਵੀ ਮੈਂ ਅਰਜ਼ ਕਰ ਦਿਆਂ। ਤੇ ਜਿਹੜਾ ਹੁਣ ਖਾ ਲਿਆ, ਪੀ ਲਿਆ, ਗਾ ਲਿਆ, ਬਜਾ ਲਿਆ, ਇਸੇ 'ਚ ਹੀ ਖੁਸ਼ ਹੈ, ਉਸਨੇ ਅੱਗੇ ਵਧਣਾ ਤਾਂ ਠੀਕ ਹੈ। ਪੀ ਲਈ ਸ਼ਰਾਬ, ਮਸਤ ਹੋ ਕੇ ਪਿਆ, ਉਹਨੇ ਅੱਗੇ ਜਾ ਕੇ ਕੀ ਕਰਨਾ? ਹੋਰ ਵੀ ਕੋਈ ਦੁਨੀਆ ਹੈ, ਉਹਨੇ ਸੋਚਣਾ ਹੀ ਨਹੀਂ। ਇਸ ਢੰਗ ਦੀ ਉਸਨੇ ਕੋਈ ਵਿਚਾਰ ਵੀ ਨਹੀਂ ਕਰਨੇ। ਤੋ ਜੈਸੇ ਜੈਸੇ ਉਹ ਸੋਚੇਗਾ, ਸੋਚਦੇ ਹੀ ਉਸਨੂੰ ਪਤਾ ਚੱਲੇਗਾ ਕਿ ਜਿਸ ਢੰਗ ਨਾਲ ਪਸ਼ੂ ਜੀ ਰਹੇ ਨੇ ਉਸੇ ਢੰਗ ਨਾਲ ਮੈਂ ਜੀ ਰਿਹਾ, ਕੋਈ ਫਰਕ ਤੇ ਕੋਈ ਨਹੀਂ। ਉਹਦੀ ਸੋਚਣੀ ਉਸਨੂੰ ਅੱਗੇ ਲੈ ਜਾਏਗੀ। ਤੇ ਗੁਰਦੁਆਰੇ ਇਸ ਵਾਸਤੇ ਨੇ ਕਿ ਮਨੁੱਖ ਆਪਣੇ ਸੋਚ ਮੰਡਲ ਨੂੰ ਉੱਚਾ ਕਰ ਸਕੇ। ਇਹਨੂੰ ਕਹਿੰਦੇ ਨੇ ਵਿਵੇਕ ਬੁੱਧੀ।